ਯੋਗ ਸਾਰੇ ਟੀਚਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਵੀ ਅਹ, ਜਿਹੜਾ ਸਭ ਤੋਂ ਵੱਧ ਔਖਾ ਬੋਲਣਾ, ਮੈਨੂੰ ਲੱਗਦਾ ਵੀ ਉਹ ਟੀਚਰਾਂ ਦੇ ਵਿੱਚ ਬੋਲਣਾ ਹੈ। ਅਧਿਆਪਕ ਨੇ ਜਿਹੜੇ, ਜਦੋਂ ਮੈਂ ਪੜ੍ਹਦਾ ਵੀ ਸੀ ਤਾਂ ਹਾਲਤ ਐਂ ਸੀ, ਸਭ ਤੋਂ ਡਰ ਜਿਹੜਾ ਵੱਧ ਲੱਗਦਾ ਸੀ ਵੀ ਉਹ ਟੀਚਰਾਂ ਤੋਂ ਹੀ ਲੱਗਦਾ, ਐਂ ਲੱਗਦਾ ਹੁੰਦਾ ਸ਼ਾਇਦ ਹੁਣ ਵੀ ਬੱਚਿਆਂ ਦੀ ਹਾਲਤ ਉਹੀ ਹੋਣੀ ਹੈ ਵੀ ਸ਼ਾਇਦ ਜੇ ਆਉਂਦਿਆਂ ਨੂੰ ਟੀਚਰ ਨਾ ਹੀ ਹੋਵੇ, ਕੋਈ ਘਟਨਾ ਹੀ ਵਾਪਰ ਜੇ ਤਾਂ ਚੰਗੀ ਗੱਲ ਹੈ, ਜਾਣੀ ਹਾਲਤ ਇਹੋ ਜਿਹੀ ਬਣ ਜਾਂਦੀ ਸੀ। ਤੇ ਫਿਰ ਵੀ ਚਲੋ ਮੈਨੂੰ ਰੋਮੀ ਜੀ ਨੇ ਮੌਕਾ ਦਿੱਤਾ ਸੀ, ਬਹੁਤ ਲੰਮਾ ਸਮਾਂ ਅ, ਮਤਲਬ ਬਤੌਰ ਪੱਤਰਕਾਰ ਕੰਮ ਕੀਤਾ। ਤੇ ਪਰ ਮੈਨੂੰ ਐਂ ਲੱਗਦਾ ਜਿਵੇਂ ਇੱਕ ਤਾਂ ਗੱਲਾਂ ਹੁੰਦੀਆਂ ਕਹਿਣ ਦੀਆਂ ਵੀ ਜਿਹੜੇ ਅਧਿਆਪਕ ਨੇ ਵੀ ਉਹ ਸਮਾਜ ਨੂੰ ਅੱਗੇ ਲਿਜਾਣ ਦੇ ਵਿੱਚ ਯੋਗਦਾਨ ਪਾਉਂਦੇ ਨੇ, ਪਰ ਸੱਚ ਇਹ ਹਕੀਕਤ ਦੇ ਵਿੱਚ ਵੀ ਹੈ। ਜੇ ਅਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਵੀ ਦੇਖਦੇ ਹਾਂ ਤਾਂ ਵੀ ਇਹ ਪਤਾ ਲੱਗਦਾ ਹੈ ਵੀ ਇਹ ਸਭ ਤੋਂ ਵੱਧ ਜਿਵੇਂ ਦੇਖਦੇ ਨਾ ਬੱਚੇ ਜੇ ਕੋਈ ਗੱਲ ਨਾ ਮੰਨਦੇ ਹੋਣ ਤਾਂ ਉੱਥੇ ਅੱਜ ਕੱਲ੍ਹ ਚਾਹੇ ਉਹ ਪ੍ਰਾਈਵੇਟ ਸਕੂਲਾਂ 'ਚ ਨੇ ਚਾਹੇ ਸਰਕਾਰੀ 'ਚ, ਤਾਂ ਉਹ ਜਿਹੜੇ ਪੇਰੈਂਟਸ ਨੇ ਉਹ ਬੱਚੇ ਨੂੰ ਕਹਿੰਦੇ ਨੇ ਵੀ ਅਸੀਂ ਫਿਰ ਤੇਰੇ ਮੈਡਮ ਨੇ ਜਿਹੜੇ ਉਹਨਾਂ ਨਾਲ ਗੱਲ ਕਰਾਈਏ ਜਾਂ ਤੇਰੀ ਸ਼ਿਕਾਇਤ ਲਾਵਾਂਗੇ, ਤਾਂ ਬੱਚੇ ਘਰ ਦੇ ਵਿੱਚ ਬੈਠੇ ਵੀ ਡਰ ਜਾਂਦੇ ਨੇ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜੀ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਹੈ ਨਾ ਵੀ ਯੁੱਧ ਨਸ਼ਿਆਂ ਵਿਰੁੱਧ, ਇਹ ਕੋਈ ਐਂ ਨਹੀਂ ਵੀ ਇਹ ਕੋਈ ਦਸ ਦਿਨਾਂ ਦਾ, ਪੰਦਰਾਂ ਦਿਨਾਂ ਦਾ, ਵੀਹ ਦਿਨਾਂ ਦਾ ਕੋਈ ਜਾਂ ਮਹੀਨੇ ਦਾ ਜਾਂ ਤਿੰਨ ਮਹੀਨਿਆਂ ਦੀ ਕੋਈ ਮੁਹਿੰਮ ਹੈ। ਮੈਨੂੰ ਐਂ ਲੱਗਦਾ ਵੀ ਆਪਾਂ ਸਾਰੇ ਜਿਹੜੇ ਜ਼ਿੰਮੇਵਾਰ ਨਾਗਰਿਕ ਹੈ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਹੈ, ਵੀ ਉਹ ਲਗਾਤਾਰ ਹੀ ਇਹ ਜਿਹੜੀ ਮੁਹਿੰਮ ਸ਼ੁਰੂ ਰੱਖਾਂਗੇ ਤਾਂ ਮਤਲਬ ਉਹਦੇ ਚੰਗੇ ਰਿਜ਼ਲਟ ਸਾਹਮਣੇ ਆਉਣੇ ਨੇ। ਸਰਕਾਰ ਦੀ ਇਸ ਮੁਹਿੰਮ ਦਾ ਕੋਈ ਇਹ ਨਹੀਂ ਫਰਕ ਪੈਂਦਾ ਵੀ ਪੰਦਰਾਂ ਦਿਨਾਂ ਦਾ ਕੋਈ ਅਹ, ਜਿਹੜਾ ਮੁਹਿੰਮ ਚਲਾ ਕੇ ਕੋਈ ਬਹੁਤਾ ਵੱਡਾ ਹੱਲ ਹੋ ਜਾਣਾ। ਮੈਂ ਜਿਵੇਂ ਰੋਮੀ ਜੀ ਨੇ ਗੱਲ ਕੀਤੀ ਹੈ, ਮੈਨੂੰ ਤਿੰਨ ਜ਼ਿਲ੍ਹਿਆਂ ਦੇ ਵਿੱਚ ਬਤੌਰ ਜ਼ਿਲ੍ਹੇ ਦਾ ਇੰਚਾਰਜ ਦੇ ਤੌਰ ਤੇ ਬਿਊਰੋ ਚੀਫ ਕੰਮ ਕਰਨ ਦਾ ਮੌਕਾ ਮਿਲਿਆ। ਬਰਨਾਲੇ ਤੋਂ ਇੱਥੇ ਦਸ ਸਾਲ ਮੌਕਾ ਮਿਲਿਆ, ਪਟਿਆਲੇ ਦੇ ਵਿੱਚ ਮੈਂ ਤਿੰਨ ਸਾਲ ਰਿਹਾ, ਬਠਿੰਡੇ ਦੇ ਵਿੱਚ ਮੈਨੂੰ ਇੱਕ ਸਾਲ ਬਤੌਰ ਇੰਚਾਰਜ ਕੰਮ ਕਰਨ ਦਾ ਮੌਕਾ ਮਿਲਿਆ। ਜਿਹੜੀ ਸਮੱਸਿਆ ਜਿਵੇਂ ਐਸਐਚਓ ਸਾਹਿਬ ਨੇ ਕਿਹਾ ਸੀ ਨਾ ਵੀ ਇਹ ਜਿਵੇਂ ਅਹ, ਮਤਲਬ ਜਿਹੜੀ ਸ਼ੁਰੂ ਹੁੰਦੀ ਹੈ ਉਹ ਤਾਂ ਬਹੁਤ ਛੋਟੀਆਂ-ਛੋਟੀਆਂ ਗੱਲਾਂ ਤੋਂ ਹੁੰਦੀ ਹੈ, ਤੇ ਵੀ ਉਹ ਕੋਈ ਬਹੁਤੀ ਵੱਡੀ ਉਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਇੱਕਦਮ ਕੋਈ ਬਹੁਤ ਵੱਡੇ ਨਸ਼ੇ ਨੂੰ ਲੱਗ ਜਾਂਦਾ। ਮੈਂ ਪਿਛਲੇ ਦਿਨੀਂ ਇੱਥੇ ਬਰਨਾਲੇ ਦੀ ਗੱਲ ਹੀ ਸੀ, ਮੈਂ ਇੱਕ ਦੁਕਾਨ ਤੇ ਸੌਦਾ ਲੈਣ ਲਈ ਗਿਆ। ਮਾਸਟਰ ਜੀ ਤੁਸੀਂ ਆਪਾਂ ਸਾਰੇ ਹੀ ਲੋਕ ਜਾਂਦੇ ਆ ਉੱਥੇ, ਹਰ ਜਿਵੇਂ ਮਾਹੌਲ ਚੱਲਦਾ ਨਾ ਵੀ ਨਸ਼ਿਆਂ ਦੇ ਖਿਲਾਫ, ਤਾਂ ਉਹ ਦੁਕਾਨਦਾਰ ਮੈਨੂੰ ਇਹ ਗੱਲ ਕਹਿਣ ਲੱਗ ਗਿਆ, ਕਹਿੰਦਾ ਜੀ ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਲੱਗਦਾ ਵੀ ਜਿਹੜਾ ਨਸ਼ਾ ਹੈ ਕਿਵੇਂ ਬੰਦ ਹੋ ਸਕਦਾ ਹੈ? ਹੁਣ ਜਿਵੇਂ ਆਮ ਹਰ ਇੱਕ ਬੰਦੇ ਨੇ ਕਸੂਰ ਆ ਜਿਹੜਾ, ਚਲੋ ਪੁਲਿਸ ਵਾਲੇ ਨਹੀਂ ਹੈ ਤਾਂ ਜਿਵੇਂ ਕਹਿੰਦੇ ਰੂੜੀ ਤੇ ਕੂੜਾ ਹਰ ਇੱਕ ਹੀ ਸਿੱਟ ਦਿੰਦਾ, ਤਾਂ ਉਹਨੂੰ ਲੱਗਦਾ ਵੀ ਯਾਰ ਵੀ ਇਹ ਤਾਂ ਪੁਲਿਸ ਵਾਲਿਆਂ ਦੀ ਜ਼ਿੰਮੇਵਾਰੀ ਹੈ। ਮੈਂ ਵੀ ਇਹੀ ਰਟਿਆ ਰਟਾਇਆ ਜਵਾਬ ਦਿੱਤਾ ਵੀ ਇਹ ਪੁਲਿਸ ਦੀ ਅਣਗਹਿਲੀ ਹੈ, ਇਸ ਕਰਕੇ ਨਸ਼ਾ ਵਿਕਦਾ ਹੈ। ਜ਼ਿਆਦਾਤਰ ਲੋਕ ਇਹੀ ਸਮਝਦੇ ਨੇ ਵੀ ਜੇ ਪੁਲਿਸ ਨੱਥ ਪਾਵੇ ਤਾਂ ਨਸ਼ਾ ਵਿਕਦਾ ਹੈ। ਮੈਂ ਉਹ ਦੁਕਾਨਦਾਰ ਦੇ ਸੱਚਮੁੱਚ ਮਤਲਬ ਪੈਰੀਂ ਹੱਥ ਲਾ ਕੇ ਨਿਕਲਿਆ ਵੀ ਜਦੋਂ ਉਹਨੇ ਮੈਨੂੰ ਗੱਲ ਕਹੀ, ਕਹਿੰਦਾ ਸਰਦਾਰ ਜੀ ਮੈਂ ਤੁਹਾਡੀ ਇੱਜ਼ਤ ਬਹੁਤ ਕਰਦਾ ਸੀ, ਪਰ ਤੁਹਾਨੂੰ ਤਾਂ ਸਧਾਰਨ ਸਮਝ ਵੀ ਹੈ ਨਹੀਂ।
ਮੈਂ ਕਿਹਾ ਜੀ ਕੀ ਗੱਲ? ਕਹਿੰਦਾ ਜੀ ਪੁਲਿਸ ਨੂੰ ਪਤਾ ਕਦੋਂ ਲੱਗੂਗਾ? ਜਦੋਂ ਕੋਈ ਘਟਨਾ ਵਾਪਰ ਜੂ। ਕਹਿੰਦਾ ਸਾਰਿਆਂ ਤੋਂ ਪਹਿਲਾਂ ਜਿਹੜਾ ਪਤਾ ਲੱਗਦਾ ਤਾਂ ਉਹ ਘਰੇ ਪਤਾ ਲੱਗਦਾ, ਜਦੋਂ ਜਵਾਕ ਸਭ ਤੋਂ ਪਹਿਲਾਂ ਘਰੇ ਲੇਟ ਆਉਣ ਲੱਗ ਜਾਂਦਾ, ਘਰ ਦੇ ਉਹਦੇ ਬੰਨੀ ਧਿਆਨ ਨਹੀਂ ਦਿੰਦੇ, ਵੀ ਸਭ ਤੋਂ ਪਹਿਲਾਂ ਪਤਾ ਕਿਸੇ ਦੇ ਨਸ਼ਾ ਕਰਨ ਬਾਰੇ ਉਹਦਾ ਘਰ ਦੇ ਵਿੱਚ ਪਤਾ ਲੱਗਣਾ। ਉਦੋਂ ਬਾਅਦ ਦੇ ਵਿੱਚ ਜਿਹੜਾ ਪਤਾ ਲੱਗਣਾ, ਫਿਰ ਉਹ ਮੁਹੱਲੇ ਦੇ ਵਿੱਚ ਪਤਾ ਲੱਗਣਾ। ਜਿਹੜੇ ਆਪਣੇ ਆਂਢੀ ਗੁਆਂਢੀ ਆ, ਉਹ ਵੀ ਦੇਖ ਲੈਂਦੇ ਵੀ ਅੱਜ ਮੁੰਡੇ ਦੀਆਂ ਜਿਹੜੀਆਂ ਅੱਖਾਂ ਉਹ ਠੀਕ ਨਹੀਂ ਲੱਗਦੀਆਂ, ਜਾਂ ਡਿੱਗਦਾ ਜਾਂ ਜਾਂਦਾ ਵੀ ਇਹਦੀ ਤੋਰ ਠੀਕ ਨਹੀਂ ਹੈ। ਉਹ ਸਾਰੀਆਂ ਗੱਲਾਂ ਦਾ ਕਹਿੰਦਾ ਫਿਰ ਮੁਹੱਲੇ 'ਚ ਪਤਾ ਲੱਗ ਜਾਂਦਾ। ਹੌਲੀ ਹੌਲੀ ਇੱਕ ਮੁਹੱਲੇ ਤੋਂ ਦੂਜੇ 'ਚ ਪਤਾ ਲੱਗਦਾ, ਫਿਰ ਪਿੰਡ 'ਚ ਪਤਾ ਲੱਗਣ ਲੱਗ ਜਾਂਦਾ। ਜਿਵੇਂ ਆਪਾਂ ਵਾਰਡਾਂ ਦੀ ਸਥਿਤੀ ਦੇਖ ਲਈਏ, ਵੀ ਉਹਦੀ ਗੱਲ ਜਿਹੜੀ ਨੈਟ ਸ਼ੈਲ ਉਹਦੀ ਕਹਿਣ ਦੀ ਸੀ, ਉਹ ਇਹ ਸੀ ਵੀ ਜੇ ਸਭ ਤੋਂ ਪਹਿਲਾਂ ਪਤਾ ਲੱਗਦਾ ਤਾਂ ਉਹ ਪਰਿਵਾਰ ਦੇ ਵਿੱਚ ਪਤਾ ਲੱਗਦਾ, ਜੇ ਉਦੋਂ ਦੂਜੇ ਨੰਬਰ ਤੇ ਪਤਾ ਲੱਗਦਾ, ਭਾਵੇਂ ਉਹਨੇ ਗੱਲ ਨਹੀਂ ਕਹੀ, ਮੈਨੂੰ ਲੱਗਦਾ ਉਹ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਉਹ ਉਹਨਾਂ ਨੂੰ ਪਤਾ ਲੱਗ ਸਕਦਾ। ਹੁਣ ਸਭ ਤੋਂ ਵੱਡੀ ਗੱਲ ਜਿਵੇਂ ਇੱਥੇ ਪਹਿਲਾਂ ਕਹੀ ਸੀ, ਅਵਤਾਰ ਸਿੰਘ ਜੀ ਨੇ ਗੱਲ ਕੀਤੀ ਵੀ ਜੇ ਟੀਚਰ ਕਿਸੇ ਬੱਚੇ ਨੂੰ ਕੁਝ ਕਹਿ ਦਿੰਦੇ ਨੇ ਤਾਂ ਉਹਨਾਂ ਨੇ ਚਲੋ ਨਾਮ ਨਹੀਂ ਲਿਆ, ਉਹ ਸਾਡੇ ਵਰਗੇ ਪੱਤਰਕਾਰ ਭਾਈ ਹੁੰਦੇ ਨੇ ਜਿਹੜੇ ਮਤਲਬ ਇਹ ਗੱਲ ਨੂੰ ਧਿਆਨ 'ਚ ਨਹੀਂ ਰੱਖਦੇ ਵੀ ਇਹਦਾ ਪ੍ਰਭਾਵ ਹੈ ਜਿਹੜਾ ਕੀ ਹੈ, ਨਾ ਟੀਚਰਾਂ ਦੀ ਕਿਸੇ ਨਾਲ ਦੁਸ਼ਮਣੀ ਹੈ, ਵੀ ਉਹ ਫਿਰ ਦਵਾ ਦਵ ਖਬਰਾਂ ਲਾਉਣ ਵਾਲੇ ਪਾਸੇ ਚੱਲ ਪੈਂਦੇ ਨੇ। ਤੇ ਟੀਚਰ ਆਪਦੀ ਜ਼ਿੰਮੇਵਾਰੀ ਤੋਂ ਡਰਦੇ ਮਾਰੇ, ਮਤਲਬ ਇਹ ਨਹੀਂ ਵੀ ਉਹ ਨਿਭਾਉਣਾ ਨਹੀਂ ਚਾਹੁੰਦੇ, ਜ਼ਿੰਮੇਵਾਰੀ ਟੀਚਰ ਨਿਭਾਉਣਾ ਚਾਹੁੰਦੇ ਨੇ, ਪਰ ਹਾਲਤ ਹੈ ਵੀ ਉਹਨਾਂ ਨੂੰ ਮਾਹੌਲ ਇਹੋ ਜਿਹਾ ਲੱਗਦਾ ਕਿਤੇ ਕੋਈ ਕੈਮਰਾ ਚੱਕ ਕੇ ਮੇਰੇ ਵਰਗਾ ਜਾਂ ਸਾਡੇ ਰਘਬੀਰ ਹੈਪੀ ਵਰਗਾ ਕੋਈ ਹੋਰ ਬੰਦਾ ਆ ਗਿਆ ਵੀ ਬਿਨਾਂ ਮਤਲਬ ਤੋਂ ਆਪਾਂ ਨੂੰ ਸਮੱਸਿਆਵਾਂ ਕ੍ਰੀਏਟ ਹੋਣਗੀਆਂ, ਇਹ ਤੋਂ ਬਿਹਤਰ ਚੁੱਪ ਹੈ। ਪਰ ਮੈਨੂੰ ਲੱਗਦਾ ਜਿਹੜੀ ਚੁੱਪ ਹੈ ਜੀ ਉਹ ਆਪਣੇ ਸਾਰੇ ਲੋਕਾਂ ਲਈ ਹਾਨੀਕਾਰਕ ਹੈ। ਮੈਂ ਪਿਛਲੇ ਦਿਨੀ, ਤੁਸੀਂ ਕਿਤੇ ਸਾਰੇ ਆਪਾਂ ਇੱਥੋਂ ਲੋਕਲ ਬਰਨਾਲੇ ਨਾਲ ਹੀ ਹੋਵਾਂਗੇ ਜਾਂ ਆਲੇ ਦੁਆਲੇ ਦੇ ਵਿੱਚ ਕਿਤੇ I T ਚੌਂਕ ਤੋਂ ਤੁਸੀਂ ਆਉਂਦਿਆਂ ਨੇ ਦੇਖਿਆ ਹੋਊ, ਇੱਕ ਮਹਿਲ ਨਗਰ ਦੇ ਇੱਕ ਬੋਰਡ ਲੱਗਿਆ ਹੋਇਆ, ਇੱਕ ਗੇਟ, ਉਹ ਮਹਿਲ ਕਲਾਂ ਦੇ ਮਤਲਬ ਹੈ ਪਰਿਵਾਰ ਜਿਨ੍ਹਾਂ ਨੇ ਉਹ ਗੇਟ ਲਾਇਆ ਹੋਇਆ। ਮੇਰੀ ਪਿਛਲੇ ਲਗਭਗ ਦੋ ਸਾਲ ਪਹਿਲਾਂ ਉਹਨਾਂ ਦੇ ਘਰੇ ਜਾਣ ਦਾ ਮੇਰਾ ਮੌਕਾ ਮਿਲਿਆ। ਉਹ ਆੜ੍ਹਤੀਆ ਪਰਿਵਾਰ ਸੀ ਤੇ ਉਹਨਾਂ ਨੇ ਗੱਲ ਸੁਣਾਈ, ਉਹਨਾਂ ਦਾ ਜਿਹੜਾ ਬੇਟਾ ਸੀ ਉਹ ਨਾ ਟੇਢਾ ਜਿਹਾ ਝਾਕੀ ਜਾਵੇ। ਮੈਂ ਦੇਖੀ ਜਾਵਾਂ ਯਾਰ ਕਿਤੇ ਸ਼ਾਇਦ ਮੇਰੇ ਆਏ ਕਰਕੇ ਉਹਨੂੰ ਗਿਲਾ ਲੱਗਦਾ, ਉਹਨਾਂ ਦੀ ਕੋਈ ਪ੍ਰੋਬਲਮ ਸੀ, ਚਲੋ ਮੈਨੂੰ ਬੁਲਾਇਆ ਸੀ ਉਹਨਾਂ ਨੇ। ਤੇ ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ, ਉਹਦਾ ਨਾਮ ਸੀ ਰਿੱਕੀ ਮੁੰਡੇ ਦਾ, ਅੱਜ ਕੱਲ੍ਹ ਤਾਂ ਉਹ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਰਿੱਕੀ ਗੱਲ ਕੀ ਹੋ ਗਈ, ਤੂੰ ਮੇਰੇ ਬੰਨੀ ਆਇਆ ਕੌੜ ਜਿਹਾ ਝਾਕਦਾ? ਕਹਿੰਦਾ ਜੀ ਮੈਂ ਪਛਾਣਦਾ ਸੀ ਤੁਹਾਨੂੰ। ਮੈਂ ਕਿਹਾ ਵੀ ਪਛਾਣਦਾ ਸੀ ਕਿਸ ਗੱਲ ਲਈ? ਕਿਉਂ ਜਦੋਂ ਕੋਈ ਬੰਦਾ ਇੱਕ ਗਲਤ ਕਦਮ ਚੱਕਦਾ ਹੈ ਨਾ ਜੀ, ਉਹਦੇ ਪਿੱਛੇ ਕਾਰਨ ਕਈ ਹੁੰਦੇ ਨੇ। ਤੇ ਮੈਂ ਉਹਨੂੰ ਪੁੱਛਿਆ ਵੀ ਕਿਹੜੀ ਗੱਲ ਪਛਾਣਦਾ, ਵੀ ਆਪਾਂ ਤਾਂ ਕਦੇ ਮਿਲੇ ਨਹੀਂ। ਕਹਿੰਦਾ ਜੀ ਇੱਕ ਵਾਰੀ ਤੁਸੀਂ ਕਿਸੇ ਏ ਐਫ ਐਸ ਓ ਦੇ ਖਿਲਾਫ ਕਹਿੰਦਾ ਖਬਰ ਲਾਈ ਸੀ, ਕਹਿੰਦਾ ਮੈਂ ਨਸ਼ਾ ਕਰਦਾ ਹੁੰਦਾ ਸੀ, ਕਹਿੰਦਾ ਮੈਨੂੰ ਉਹਨੇ ਦਸ ਹਜ਼ਾਰ ਦਿੱਤਾ ਸੀ ਵੀ ਆਪਾਂ ਇਹਦੀਆਂ ਲੱਤਾਂ ਤੋੜਨੀਆਂ ਨੇ। ਕਹਿੰਦਾ ਮੈਂ ਸੋਚਿਆ ਉਦੋਂ ਤਾਂ ਤੁਸੀਂ ਮੈਨੂੰ ਮਿਲੇ ਨਹੀਂ, ਵੀ ਯਾਰ ਅੱਜ ਕਹਿੰਦਾ ਤੁਸੀਂ ਤਾਂ ਵੀ ਸਾਡੇ ਪਰਿਵਾਰ ਦੇ ਤੌਰ ਤੇ, ਮਤਲਬ ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਇਹੋ ਜਿਹੇ ਹੋ, ਵੀ ਸਾਡੀ ਕੋਈ ਪਰਿਵਾਰਕ ਸਮੱਸਿਆ ਸੀ, ਤੁਸੀਂ ਸਾਡੀ ਹੈਲਪ ਕਰਦੇ ਹੋ। ਤੇ ਫਿਰ ਮੈਂ ਉਹਨੂੰ ਪੁੱਛਣ ਲੱਗ ਗਿਆ, ਮੈਂ ਇਹ ਗੱਲ ਕੀ ਸੀ? ਉਹ ਕਹਿੰਦਾ ਜੀ ਗੱਲ ਆਇਆ ਵੀ ਮੈਂ ਮੈਂ ਕਿਹਾ ਤੂੰ ਤਾਂ ਚੰਗੇ ਘਰੋਂ ਐ, ਕੋਈ ਕਮੀ ਤੇਰੇ ਕੋਲੇ ਮਤਲਬ ਹੈ ਨਹੀਂ ਕੋਈ ਪਰਿਵਾਰਕ ਤੌਰ ਤੇ। ਅੱਜ ਐ ਮੰਨ ਲਓ ਵੀ ਉਹਨਾਂ ਦੇ ਘਰ ਦੇ ਵਿੱਚ ਜਿਹੜੀਆਂ ਭੈਣਾਂ ਨੇ, ਤਿੰਨ ਭੈਣਾਂ ਨੇ, ਜਿਹੜੀ ਰੱਖੜੀ ਮਤਲਬ ਬੰਨ੍ਹਣ ਵਾਲਾ ਵੀ ਉਹਨਾਂ ਦੇ ਪਰਿਵਾਰ 'ਚ ਕੋਈ ਨਹੀਂ ਰਿਹਾ।
ਤੇ ਆਮ ਤੌਰ ਤੇ ਆਪਾਂ ਕਹਿੰਦੇ ਹਾਂ ਸਮੱਸਿਆਵਾਂ ਦੇ ਵਿੱਚ ਉਲਝ ਕੇ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਨਸ਼ੇ ਵਾਲੇ ਪਾਸੇ ਚੱਲਦੇ ਨੇ। ਪਰ ਅਸਲ ਕੀ ਹੈ, ਮੈਨੂੰ ਲੱਗਦਾ ਵੀ ਇਹਦਾ ਕੋਈ ਇੱਕ ਕਾਰਨ ਨਸ਼ੇ ਦਾ ਨਹੀਂ ਹੈ। ਜਿਹੜਾ ਮਾਨਸਿਕ ਤਣਾਅ ਹੈ, ਕਿਸੇ ਵੀ ਕਾਰਨ ਕਰਕੇ ਹੋ ਸਕਦਾ ਹੈ। ਜਿਹੜਾ ਮਾਨਸਿਕ ਤਣਾਅ ਹੈ, ਬੇਸ਼ੱਕ ਅਸੀਂ ਠੀਕ ਹੈ ਗੱਲਾਂ ਇਹਦਾ ਦੋਸ਼ ਅਸੀਂ ਕਿਸੇ ਮਰਜ਼ੀ ਦੇ ਦਈਏ, ਹੈ ਤਾਂ ਪੂਰੇ ਇਹਦੀਆਂ ਜੜ੍ਹਾਂ ਜਿਹੜੀਆਂ ਉਹ ਪੂਰੇ ਸਮਾਜ ਦੇ ਵਿੱਚ ਹੀ ਵਸੀਆਂ ਹੋਈਆਂ ਜੜ੍ਹਾਂ, ਵੀ ਇੱਕ ਦੇ ਨਾਲ ਦੂਜੀ ਸਮੱਸਿਆ ਜੁੜੀ ਹੈ, ਦੂਜੀ ਤੋਂ ਤੀਜੀ ਜੁੜੀ ਹੈ, ਮਤਲਬ ਅੱਗੇ ਦੀ ਅੱਗੇ ਉਹ ਜਿਹੜਾ ਸਮੱਸਿਆਵਾਂ ਦਾ ਤਾਣਾ ਬਾਣਾ ਉਲਝਦਾ ਤੇ ਫਿਰ ਉਹਦੇ ਚੋਂ ਜਿਹੜਾ ਸਮਾਜ ਦੇ ਵਿੱਚੋਂ ਜਿਹੜੇ ਬਹੁਤੇ ਬੰਦੇ ਜਾਣਕਾਰੀ ਤਾਂ ਰੱਖਦੇ ਨਹੀਂ ਹੁੰਦੇ। ਜੇ ਕਿਸੇ ਨੂੰ ਨਾ ਜੀ ਕੋਈ ਬਹੁਤ ਛੋਟੀ ਜਿਹੀ ਗੱਲ ਹੈ, ਮਤਲਬ ਮੇਰੀ ਗੱਲ ਕੋਈ ਤੁਹਾਨੂੰ ਓਪਰੀ ਲੱਗੇ ਤਾਂ ਐ ਮੰਨ ਲਓ ਵੀ ਮੈਂ ਫਿਰ ਵੀ ਬੱਚਾ, ਬੱਚੇ ਦੀ ਤਰ੍ਹਾਂ ਹੀ ਮਤਲਬ ਟਰੀਟ ਕਰੇ, ਵੀ ਟੀਚਰਾਂ ਦੇ ਮੂਹਰੇ ਤਾਂ ਬੱਚੇ ਹੀ ਹੁੰਦੇ ਚਾਹੇ ਜਿੱਡੇ ਮਰਜ਼ੀ ਬਣ ਜਾਈਏ। ਤੇ ਉਹ ਜੇ ਕਿਸੇ ਨੂੰ ਨਾ ਲੂਜ ਮੋਸ਼ਨ ਵੀ ਲੱਗੇ ਹੋਣ ਤਾਂ ਜਿਹੜੇ ਨਸ਼ਾ ਖਾਣ ਵਾਲੇ ਬੰਦੇ ਨੇ ਉਹ ਗੋਲੀ ਦੀ ਗੱਲ ਨਹੀਂ ਕਰਨਗੇ, ਉਹ ਕਹਿਣਗੇ ਥੋੜ੍ਹੀ ਜਿਹੀ ਫੀਮ ਲੈ ਲਓ, ਵੀ ਫੀਮ ਨਾਲ ਵੀ ਠੀਕ ਹੋ ਜਾਂਦਾ। ਮਤਲਬ ਜੇ ਕੋਈ ਹੋਰ ਨਸ਼ਾ ਕਰਨ ਵਾਲਾ ਬੰਦਾ ਉਹ ਕੋਈ ਮਤਲਬ ਸਰਦੀ ਜ਼ੁਕਾਮ ਦੇ ਵਿੱਚ ਕਿਸੇ ਨੂੰ ਨਜ਼ਲਾ ਜ਼ੁਕਾਮ ਹੋ ਗਿਆ, ਉਹ ਜਿਹੜਾ ਦਾਰੂ ਪੀਣ ਵਾਲਾ ਬੰਦਾ ਉਹ ਕਹੂ ਤੁਸੀਂ ਬਰਾਂਡੀ ਲੈ ਕੇ ਦੇਖ ਲਓ, ਰੰਬ ਲੈ ਕੇ ਦੇਖ ਲਓ। ਮਤਲਬ ਆਪਣੇ ਸਮਾਜ ਦੇ ਵਿੱਚ ਮਤਲਬ ਸਹੀ ਦਿਸ਼ਾ ਦੀ ਘਾਟ ਹੈ, ਜਿਹੜੀ ਮੈਨੂੰ ਲੱਗਦਾ ਸਭ ਤੋਂ ਵਧੀਆ ਜਿਹਦੀ ਜ਼ਿੰਮੇਵਾਰੀ ਹੈ ਉਹ ਟੀਚਰਾਂ ਦੇ ਹਿੱਸੇ ਆਉਂਦੀ ਹੈ, ਵੀ ਜੇ ਉਹ ਆਪਦਾ ਇਹ ਗੱਲ ਨੂੰ ਛੱਡ ਕੇ ਵੀ ਯਾਰ ਸਮੱਸਿਆਵਾਂ ਨੇ ਜਿਹੜੀਆਂ, ਵੈਸੇ ਤਾਂ ਮੈਨੂੰ ਲੱਗਦਾ ਕੋਈ ਜਿਵੇਂ ਇੱਥੇ ਅਵਤਾਰ ਸਿੰਘ ਜੀ ਨੇ ਕਿਹਾ ਸੀ ਪੱਤਰਕਾਰਾਂ ਦਾ ਕੋਈ ਇਹੋ ਜਿਹੀ ਡਰ ਵਾਲੀ ਸਥਿਤੀ ਤਾਂ ਨਹੀਂ ਹੁੰਦੀ, ਜੇ ਕਿਉਂ ਅਸੀਂ ਵੀ ਤਾਂ ਮਤਲਬ ਉਹੀ ਟੀਚਰਾਂ ਤੋਂ ਪੜ੍ਹੇ ਹੋਏ ਆ। ਹੁਣ ਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਤਰ੍ਹਾਂ ਦਾ ਕੁੱਟਦਾ ਵੀ ਹੋਵੇ, ਸਾਨੂੰ ਤਾਂ ਜੇ ਸ਼ਿਕਾਇਤ ਲਾ ਦਿੰਦੇ ਤਾਂ ਘਰੇ ਜਾ ਕੇ ਸੇਵਾ ਅੱਡ ਹੋਣੀ ਸੀ। ਮਤਲਬ ਅੱਗੇ ਤਾਂ ਇਹ ਸੀ ਜੇ ਟੀਚਰ ਰਸਤੇ 'ਚ ਵੀ ਮਿਲ ਜਾਂਦਾ ਉਹਨੂੰ ਮਾਂ ਪਿਓ ਨੇ ਇਹ ਵੀ ਅਧਿਕਾਰ ਦਿੱਤਾ ਹੁੰਦਾ ਸੀ ਵੀ ਜੇ ਸਾਡਾ ਬੱਚਾ ਕਿਤੇ ਗਲਤ ਤੁਰਿਆ ਫਿਰਦਾ ਤਾਂ ਉਹ ਸਕੂਲ ਟਾਈਮ ਤੋਂ ਬਾਅਦ ਦੇ ਵਿੱਚ ਵੀ ਛਿਤਰੌਲ ਕਰ ਸਕਦਾ ਸੀ। ਮਤਲਬ ਹੁਣ ਜਿੱਥੇ ਸਮਾਜ ਦਾ ਕਸੂਰ ਹੈ ਨਾ, ਉਹਦੇ ਨਾਲ ਮੈਨੂੰ ਲੱਗਦਾ ਵੀ ਟੀਚਰਾਂ ਨੂੰ ਇਹ ਜਿਹੜੀ ਚੁਣੌਤੀ ਹੈ ਜਿਵੇਂ ਸਭ ਤੋਂ ਵੱਡੀ, ਕਿਉਂ ਉਹਦੇ ਨਾਲ ਘਟਨਾਵਾਂ ਇੱਕ ਤੋਂ ਇੱਕ ਵਾਪਰਦੀਆਂ ਨੇ। ਜਿਹੜੀ ਮੈਂ ਉਹੀ ਰਿੱਕੀ ਦੀ ਗੱਲ ਕਰਦਾ ਸੀ, ਉਹ ਕਹਿੰਦੇ ਮੈਨੂੰ ਘਰਦਿਆਂ ਨੇ ਨਾ ਨਸ਼ਾ ਜਿਵੇਂ ਲੱਗ ਗਿਆ ਕਰਨ, ਕਹਿੰਦਾ ਨਸ਼ਾ ਕਰਨ ਤੋਂ ਮੈਨੂੰ ਰੋਕਣ ਲਈ ਘਰਦਿਆਂ ਕੋਲ ਇੱਕੋ ਹੀ ਹੱਲ ਹੁੰਦਾ, ਆਪਾਂ ਕਹਿੰਦਾ ਪੈਸੇ ਨਾ ਦਿਓ ਇਹਨੂੰ, ਇਹੀ ਤਰੀਕਾ ਹੁੰਦਾ। ਅਗਲਾ ਕਹਿੰਦਾ ਪੈਸੇ ਦੇਣੇ ਬੰਦ ਕਰ ਦਿਓ, ਸ਼ਾਇਦ ਇਹ ਨਸ਼ਾ ਕਰਨਾ ਬੰਦ ਕਰ ਦੂ। ਉਹ ਕਹਿੰਦਾ ਜੀ ਫਿਰ ਮੈਨੂੰ ਐਂ ਲੱਗਿਆ ਘਰੋਂ ਤਾਂ ਸੀਗਾ ਜੀ, ਐਂ ਮੰਨ ਲਓ ਮੇਰੇ ਹਿਸਾਬ ਨਾਲ।
ਤੁਹਾਡੀ ਗੱਲ ਨੂੰ ਗੱਲ ਨਾਲ ਵਾਧਾ ਕਰਦਾ, ਸਾਡੇ ਸਕੂਲ ਦੇ ਵਿੱਚ ਇੱਕ ਟੀਚਰ ਜਸਪ੍ਰੀਤ ਸਿੰਘ ਜੀ ਆਏ ਨੇ, ਉਹਨਾਂ ਨੇ ਟ੍ਰਾਂਸਫਰ ਹੋ ਕੇ ਗਈ ਏਡੀ ਨੂੰ। ਅਸੀਂ ਉਹਨੂੰ ਪੁੱਛਿਆ ਕੀ ਗੱਲ ਹੋ ਗਈ? ਕਹਿੰਦਾ ਯਾਰ ਉੱਧਰ ਜਵਾਕ ਉੱਠ ਗਿਆ ਸੀ, ਕਹਿੰਦਾ ਸ਼ਿਕਾਇਤ ਹੋ ਗਈ, ਕਹਿੰਦਾ ਮੇਰੀ ਏਰੀਆ ਪੱਧਰ ਦੀ ਸ਼ਿਕਾਇਤ। ਕਹਿਣ ਦਾ ਮਤਲਬ ਅੱਜ ਟੀਚਰ ਆ ਜਿਹੜਾ ਗਾ, ਉਹ ਬਾਕੀ ਇਸ ਗੱਲ ਤੋਂ ਡਰ ਰਿਹਾ ਕਿ ਬੱਚਿਆਂ ਨੂੰ ਕੁਝ ਨਹੀਂ ਕਹਿਣਾ।
ਨਹੀਂ, ਮੈਂ ਮੈਂ ਇਹੀ ਗੱਲ, ਮੈਂ ਤਾਂ ਇਹ ਗੱਲ ਪਹਿਲਾਂ ਕੀਤੀ ਹੈ ਜਿਹੜੀ ਤੁਸੀਂ ਦੱਸ ਰਹੇ ਹੋ ਵੀ ਅਸਲ ਦੇ ਵਿੱਚ ਦੇਖੋ ਡਰ ਹੈ ਵੀ ਉਹ ਡਰ ਦੇ ਕਾਰਨ, ਪਰ ਜਿਹੜਾ ਅੱਗੇ ਵਾਲੇ ਡਰ ਨੇ, ਮੈਂ ਜਿਹੜੀ ਤੁਹਾਨੂੰ ਰਿੱਕੀ ਦੀ ਗੱਲ ਦੱਸਦਾ, ਕਹਿੰਦਾ ਜੀ ਪਰਿਵਾਰ ਨੇ ਮੈਨੂੰ ਨਸ਼ਾ ਮਤਲਬ ਪੈਸੇ ਦੇਣੇ ਬੰਦ ਕਰਤੇ, ਕਹਿੰਦਾ ਮੈਂ ਦੋ ਚਾਰ ਦਿਨ ਤਾਂ ਤੋੜ ਜੀ ਲੱਗਦੀ ਰਹੀ, ਕਹਿੰਦਾ ਫਿਰ ਮੈਨੂੰ ਐਂ ਲੱਗਣਾ ਸ਼ੁਰੂ ਹੋ ਗਿਆ ਵੀ ਯਾਰ ਕੋਈ ਹੋਰ ਹੱਲ ਕੀਤਾ ਜਾਵੇ। ਛੋਟੀਆਂ ਮੋਟੀਆਂ ਚੋਰੀਆਂ ਕਰਨ ਲੱਗ ਗਿਆ, ਜਾਣੀ ਮੁੰਡਾ ਆੜ੍ਹਤੀਆਂ ਦਾ, ਉਹਨੇ ਜੋ ਘਰੇ ਨਾ ਪੈਸੇ ਮਿਲਣ, ਪਹਿਲਾਂ ਘਰੋਂ ਕਿਤੇ ਚੱਕ ਲੈਣੇ, ਮਾਂ ਦੇ ਪੈਸੇ ਚੱਕ ਲਏ, ਪਿਓ ਦੇ ਪੈਸੇ ਚੱਕ ਲਏ, ਭੈਣਾਂ ਦੇ ਪੈਸੇ ਚੱਕ ਲਏ, ਜਾਣੀ ਇਹ ਗੱਲ ਅੱਗੇ ਤੋਂ ਅੱਗੇ ਵਧੀ ਜਾਂਦੀ ਹੈ। ਜਿਹੜਾ ਮੈਂ ਕਿਹਾ ਵੀ ਉਹ ਸਾਰੇ ਸਮਾਜ ਲਈ ਖਤਰਾ ਹੈ, ਉਹ ਖਤਰਾ ਇਸ ਕਰਕੇ ਹੈ ਵੀ ਜੇ ਮੰਨ ਲਓ ਆਪਾਂ ਨਹੀਂ ਰੋਕਦੇ ਤਾਂ ਆਪਾਂ ਆਮ ਦੇਖਦੇ ਹਾਂ ਕੋਈ ਆ ਵੀ ਕੋਈ ਮਤਲਬ ਪਰਸ ਲਈ ਜਾਂਦੀ ਹੈ ਲੇਡੀਜ਼, ਕਿਸੇ ਦਾ ਪਰਸ ਖੋਹ ਲਿਆ, ਕਿਸੇ ਦਾ ਮਤਲਬ ਮੋਬਾਈਲ ਖੋਹ ਕੇ ਲੈ ਗਏ। ਜਿਹੜੀ ਛੇੜੀਆਂ ਛੋਟੀਆਂ ਛੋਟੀਆਂ ਵੀ ਘਟਨਾਵਾਂ ਵਾਪਰਦੀਆਂ, ਅਸਲ ਦੇ ਵਿੱਚ ਉਹ ਨਸ਼ੇੜੀ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਨੇ ਪਹਿਲਾਂ ਧਿਆਨ ਨਹੀਂ ਦਿੱਤਾ, ਉਦੋਂ ਬਾਅਦ ਉਹ ਪੂਰੇ ਸਮਾਜ ਲਈ ਖਤਰਾ ਬਣ ਗਏ। ਜਿਹੜੀ ਮੈਨੂੰ ਲੱਗਦਾ ਵੀ ਆਪਾਂ ਥੋੜੀ ਜਦੋਂ ਚੁਣੌਤੀ ਹੁੰਦੀ ਹੈ ਨਾ, ਜੇ ਮਤਲਬ ਸੌਖਾ ਰਾਹ ਤਾਂ ਕੋਈ ਵੀ ਨਹੀਂ ਹੁੰਦਾ ਜੀ। ਜੇ ਆਪਾਂ ਸੌਖਾ ਤਾਂ ਕਹੀਏ, ਆਪਣੇ ਪਰਿਵਾਰਾਂ ਦੇ ਵਿੱਚ ਵੀ ਹਾਲਤ ਇਹ ਬਣ ਜਾਂਦੀ ਹੈ। ਤਾਂ ਆਪਾਂ ਸਕੂਲ 'ਚ ਤਾਂ ਚਲੋ ਇਹ ਡਰ ਦੇ ਕਾਰਨ ਚੁੱਪ ਕਰ ਸਕਦੇ ਹਾਂ, ਜੇ ਆਪਣੇ ਪਰਿਵਾਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਉੱਥੇ ਵੀ ਫਿਰ ਆਪਾਂ ਕੋਈ ਨਾ ਕੋਈ ਤਰੀਕਾ ਉਹੋ ਜਿਹਾ ਅਪਣਾਉਣੇ ਆ। ਮੈਨੂੰ ਲੱਗਦਾ ਸਭ ਤੋਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਨਾ, ਜੇ ਕਿਤੇ ਟੀਚਰ, ਜਿਵੇਂ ਐਸਐਚਓ ਸਾਹਿਬ ਨੇ ਕਿਹਾ ਸੀ ਵੀ ਜਿਹੜੇ ਉਹ ਸਟਿੰਗ ਜੀ ਪੀਣ ਲੱਗ ਜਾਣ, ਤਾਂ ਉਹ ਮੰਨ ਲਓ ਵੀ ਸਧਾਰਨ ਹਾਲਤ 'ਚ ਕੋਈ ਬੰਦਾ ਸਟਿੰਗ ਨਹੀਂ ਪੀਂਦਾ, ਵੀ ਜਿਹਨੇ ਨਸ਼ਾ ਕੀਤਾ ਹੁੰਦਾ ਫਿਰ ਉਹ ਨਸ਼ੇ ਨੂੰ ਜਿਵੇਂ ਵੱਧ ਉਹਦੀ ਡੋਜ਼ ਬਣ ਜੇ, ਉਹਦੇ ਲਈ ਫਿਰ ਉਹ ਨਸ਼ਾ ਮਤਲਬ ਉਹ ਸਟਿੰਗ ਉਹਦੀ ਪਹਿਲੀ ਪਛਾਣ ਹੈ। ਬੰਦਾ ਜੇ ਆਮ ਆਪਾਂ ਦੇਖਦੇ ਹਾਂ ਕੋਈ ਬਾਜ਼ਾਰਾਂ 'ਚ ਲਈ ਫਿਰਦੇ ਨੇ, ਕੋਈ ਹੋਰ ਹੈ, ਤਾਂ ਉਦੋਂ ਪਛਾਣ ਬੰਦਾ ਕਰ ਸਕਦਾ ਵੀ ਇਹ ਜਿਹੜਾ ਨਸ਼ੇ ਦਾ ਆਦੀ ਬੰਦਾ ਹੈ ਤੇ ਇਹਨੂੰ ਕਿਸੇ ਤਰੀਕੇ ਰੋਕਿਆ ਜਾਵੇ। ਜੇ ਆਪਾਂ ਨਹੀਂ ਰੋਕਦੇ ਤਾਂ ਉਹ ਘਟਨਾਵਾਂ ਫਿਰ ਇੱਕ ਤੋਂ ਬਾਅਦ ਵੱਡੀ, ਉਦੋਂ ਵੱਡੀ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਤੇ ਜਿਹੜੀਆਂ ਮੁਸ਼ਕਲਾਂ ਹੈ ਉਹਨਾਂ ਦੀ ਹਾਲਤ ਇਹ ਹੁੰਦੀ ਹੈ ਵੀ ਕਹਿੰਦੇ ਜਿਹੜਾ ਮੁਸ਼ਕਲਾਂ ਦਾ ਤੇ ਮਨੁੱਖ ਦਾ ਜਿਹੜਾ ਰਿਸ਼ਤਾ ਹੈ ਉਹ ਚੋਲੀ ਤੇ ਦਾਮਣ ਵਾਲਾ ਸਾਥ ਹੈ। ਇਹ ਜਿਹੜਾ ਜਿਉਂਦਾ ਮਨੁੱਖ ਹੈ ਉਹਨੂੰ ਮੁਸ਼ਕਲਾਂ ਤੋਂ ਮੁਕਤੀ ਤਾਂ ਮਿਲ ਨਹੀਂ ਸਕਦੀ। ਜੇ ਜਿੰਨੇ ਮਰਜ਼ੀ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਹੋਰ ਆਪਾਂ ਨੂੰ ਮਤਲਬ ਹਰ ਥਾਂ ਤੇ ਸਮਝਾਇਆ ਜਾਂਦਾ ਵੀ ਸਾਨੂੰ ਸਬਰ ਨਾਲ ਰਹਿਣਾ ਚਾਹੀਦਾ, ਸੰਤੋਖ ਨਾਲ ਰਹਿਣਾ ਚਾਹੀਦਾ, ਪਰ ਮੈਨੂੰ ਲੱਗਦਾ ਇਹ ਗੱਲਾਂ ਕਹਿਣ 'ਚ ਹੁੰਦੀਆਂ, ਇਹਨੂੰ ਜੀਵਨ 'ਚ ਲਾਗੂ ਕਰਦੇ ਆ ਤਾਂ ਔਖੀਆਂ ਬਹੁਤ ਨੇ। ਇਸ ਕਰਕੇ ਪਰ ਫਿਰ ਵੀ ਇੱਕੋ ਹੀ ਗੱਲ ਹੈ ਵੀ ਜੇ ਬੱਚਿਆਂ ਦਾ ਸਭ ਤੋਂ ਵੱਧ ਪਤਾ ਪਹਿਲਾਂ ਲੱਗਣਾ ਉਹ ਟੀਚਰਾਂ ਨੂੰ ਲੱਗਣਾ। ਘਰ ਦੇ ਤਾਂ ਹਾਲਤ ਇਹ ਹੋਈ ਵੀ ਹੈ, ਉਹ ਤਾਂ ਇਹ ਮੰਨਦੇ, ਜਿਵੇਂ ਮੈਂ ਆਪਦੀ ਗੱਲ ਦੱਸਦਾ ਜੀ, ਕਿਸੇ ਹੋਰ ਦੀ ਨਹੀਂ। ਮੇਰੀ ਮਤਲਬ ਛੋਟੀ ਉਮਰ 'ਚ ਮੈਨੂੰ ਪੜ੍ਹਨ ਲਾਤਾ, ਜਿਵੇਂ ਏਜ ਤਾਂ ਮੇਰੀ ਅਠਵੰਜਾ ਸਾਲ ਦੇ ਨੇੜੇ ਹੋ ਚੱਲੀ, ਮੈਨੂੰ ਲੱਗਦਾ ਦੇਖਣ ਨੂੰ ਕਿਸੇ ਨੂੰ ਇਹ ਏਜ ਨਹੀਂ ਲੱਗਦੀ। ਤੇ ਮੈਂ ਘਰਦਿਆਂ ਨੂੰ ਪੁੱਛਣ ਲੱਗਾ ਵੀ ਗੱਲ ਕੀ, ਵੀ ਮੇਰੀ ਉਮਰ ਤਾਂ ਇੰਨੀ ਹਰ ਇੱਕ ਕਹਿੰਦਾ ਲੱਗਦੀ ਨਹੀਂ। ਉਹ ਕਹਿੰਦੇ ਤੂੰ ਸ਼ਰਾਰਤੀ ਜ਼ਿਆਦਾ ਹੁੰਦਾ ਸੀ, ਅਸੀਂ ਆਪਦਾ ਸਕੂਲ ਹੀ ਛੱਡਿਓ, ਵੀ ਉਮਰ ਵੱਡੀ ਲਿਖਾ ਕੇ ਸਕੂਲ ਛੱਡੇ। ਤੇ ਜਾਣੀ ਕਾਰਨ ਹੁਣ ਵੀ ਉਹੀ ਹੈ, ਮਤਲਬ ਮਾਂ-ਬਾਪ ਆਪਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਤੋਂ ਮੁਕਤ ਹੋਣ ਲਈ ਟੀਚਰਾਂ ਦੇ ਗਲ ਪਾ ਦਿੰਦੇ, ਜਾਂ ਕੋਈ ਨਹੀਂ ਯਾਰ ਜੇ ਵੀ ਆਪਾਂ ਸਕੂਲ 'ਚ ਛੱਡ ਦਿੰਦੇ ਹਾਂ, ਮਾਸਟਰ ਆਪੇ ਭੁਗਤੀ ਜਾਣਗੇ। ਤੇ ਮਤਲਬ ਜੇ ਆਪਾਂ ਸਾਰੇ ਹੀ ਆਏ ਇੱਕ ਦੂਜੇ ਤੇ ਜ਼ਿੰਮੇਵਾਰੀ ਸਿੱਟਣ ਲੱਗੇ, ਮੈਨੂੰ ਲੱਗਦਾ ਵੀ ਜਿਹੜਾ ਉਹਦੇ ਰਿਜ਼ਲਟ ਆ ਜਿਹੜੇ ਉਹ ਬਹੁਤ ਮਾੜੇ ਪੂਰੇ ਸਮਾਜ ਲਈ ਨਿਕਲਣੇ ਨੇ। ਅੱਜ ਆਪਾਂ ਜਿਵੇਂ ਕਹਿੰਦੇ ਦੂਜੇ ਦੇ ਘਰੇ ਲੱਗੀ ਆ ਜਿਹੜੀ ਵੀ ਉਹ ਮਤਲਬ ਬਸੰਤਰ ਦੇਵਤਾ ਲੱਗਦੀ, ਆਪਦੇ ਘਰੇ ਅੱਗ ਲੱਗਦੀ ਹੈ। ਤੇ ਮੈਨੂੰ ਇੱਕੋ ਹੀ ਗੱਲ ਲੱਗਦੀ ਹੈ ਵੀ ਇਹ ਅੱਜ ਜਿਹੜਾ ਵਰਗ ਬੈਠਾ ਹੈ ਵੀ ਇਹ ਵਰਗ ਦੇ ਮੋਢਿਆਂ ਤੇ ਸਭ ਤੋਂ ਵੱਧ ਜ਼ਿੰਮੇਵਾਰੀ ਹੈ। ਤੇ ਜੇ ਇਹ ਜ਼ਿੰਮੇਵਾਰੀ ਨੂੰ ਟੀਚਰ ਨਿਭਾਉਣਾ ਸ਼ੁਰੂ ਕਰ ਦੇਣ, ਪਹਿਲੀ ਗੱਲ ਤਾਂ ਜੀ ਐਂ ਵੀ ਜਿਵੇਂ ਇਹਨਾਂ ਨੇ ਕਿਹਾ ਸੀ ਐਸਐਚਓ ਸਾਹਿਬ ਨੇ ਵੀ ਜਿਹੜੀ ਪੇਰੈਂਟਸ ਮੀਟਿੰਗ ਹੁੰਦੀ ਹੈ ਉਹਦੇ 'ਚ ਮਤਲਬ ਇਹ ਗੱਲ ਰੱਖੀ ਜਾ ਸਕਦੀ ਹੈ। ਜਿਵੇਂ ਆਪਾਂ ਸਿੱਧੇ ਤੌਰ ਤੇ ਹੁਣ ਬੱਚਿਆਂ ਦੀ ਕੁੱਟਮਾਰ ਕਰਨਾ ਜਿਹੜਾ ਉਹ ਉਸ ਤਾਂ ਕਾਨੂੰਨ ਹੀ ਇਹੋ ਜਿਹੇ ਬਣ ਗਏ, ਉਹ ਤਾਂ ਵੈਸੇ ਹੀ ਨਹੀਂ ਲੱਗਦੀ, ਮਤਲਬ ਚੰਗੀ ਨਹੀਂ ਲੱਗਦੀ ਗੱਲ। ਪਰ ਹੈ ਤਾਂ ਇਹ ਬੱਚਿਆਂ ਦੇ ਹਿੱਤ 'ਚ ਹੀ ਹੁੰਦੀ ਸੀ, ਕੋਈ ਨੁਕਸਾਨ ਦੀ ਤਾਂ ਹੈ ਨਹੀਂ, ਕਿਸੇ ਦੀ ਦੁਸ਼ਮਣੀ ਨਹੀਂ ਕਿਸੇ ਨਾਲ ਵੀ ਕੋਈ ਟੀਚਰ ਕਿਸੇ ਨੂੰ ਕੁੱਟਦਾ ਹੋਵੇ। ਤੇ ਪਰ ਉਹਦੇ ਲਈ ਜ਼ਰੂਰ ਇਹ ਹੈ ਵੀ ਉਹਦੇ ਪੇਰੈਂਟਸ ਨੂੰ ਬੁਲਾ ਕੇ ਦੱਸਿਆ ਜ਼ਰੂਰ ਜਾ ਸਕਦਾ।
ਵੀ ਤੁਹਾਡੇ ਬੱਚੇ ਦੀ ਜਿਹੜੀ ਆਦਤ ਹੈ ਉਹ ਵਿਗੜਦੀ ਜਾਂਦੀ ਹੈ। ਤੇ ਇੰਨਾ ਹੀ ਮਤਲਬ ਮੈਨੂੰ ਲੱਗਦਾ ਵੀ ਬਾਕੀ ਤਾਂ ਹੁਣ ਜਿਵੇਂ ਟ੍ਰੇਨਿੰਗ ਰੋਮੀ ਜੀ ਨੇ ਦੱਸਿਆ ਵੀ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਹੈ ਤੁਸੀਂ, ਉਹ ਜ਼ਿਆਦਾ ਕਿ ਤੁਹਾਡਾ ਤਾਂ ਸਾ- ਅਸੀਂ ਤਾਂ ਕਦੇ ਕਦੇ ਬੋਲਣਾ ਹੈ, ਥੋ- ਜਿੰਨਾ ਕੁ ਅਸੀਂ ਬੋਲਦੇ ਹਾਂ ਇੰਨਾ ਮੈਨੂੰ ਲੱਗਦਾ ਲਗਭਗ ਹਰ ਟੀਚਰ ਨੂੰ ਦਿਨ 'ਚ ਦੀ ਜੇ ਉਹਦੇ ਚਾਰ ਪੰਜ ਛੇ ਕੋਈ ਪੀਰੀਅਡ ਲੱਗਦੇ ਨੇ, ਉਹ ਸਾਰੇ ਪੀਰੀਅਡਾਂ ਦੇ ਵਿੱਚ ਹੀ ਉਹਨੂੰ ਬੋਲਣਾ ਪੈਂਦਾ। ਤੇ ਜੇ ਵਧੀਆ ਗੱਲ ਹੈ ਵੀ ਜੇ ਆਪਾਂ ਨਸ਼ੇ ਦੇ ਮੁੱਦੇ ਨੂੰ ਇਹ ਸਰਕਾਰ ਦੀ ਮੁਹਿੰਮ ਦੇ ਨਾਲੋਂ ਆਪਾਂ ਸਮਾਜ ਦਾ ਇੱਕ ਇਹ ਮੰਨ ਕੇ ਚੱਲੀਏ ਵੀ ਆਪਾਂ ਜ਼ਿੰਮੇਵਾਰ ਬੰਦੇ ਆ, ਜਿਹੜਾ ਪੜ੍ਹਿਆ ਲਿਖਿਆ ਉਹਦੀਆਂ ਜ਼ਿੰਮੇਵਾਰੀਆਂ ਜ਼ਿਆਦਾ ਨੇ, ਜਿਹੜੀ ਜ਼ਿੰਮੇਵਾਰੀ ਪੈਂਦੀ ਵੀ ਕਹਿੰਦੇ ਉਹਦੇ ਤੇ ਆ ਜਿਹੜਾ ਕੰਮ ਕਰਦਾ ਹੋਵੇ। ਜੇ ਆਪਾਂ ਸਕੂਲ ਦੇ ਵਿੱਚ ਵੀ ਦੇਖਦੇ ਨਾ, ਮੰਨ ਲਓ ਕੋਈ ਟੀਚਰ ਨੇ ਜਿਹੜਾ ਕਿਸੇ ਨੂੰ ਪੜ੍ਹਾਉਂਦਾ ਜ਼ਿਆਦਾ ਹੈ, ਫਿਰ ਹਰ ਇੱਕ ਜਿਹੜਾ ਹੈੱਡਮਾਸਟਰ ਸੋਚਦਾ ਵੀ ਟੀ- ਇਹਨੂੰ ਟਾਈਮ ਇਸੇ ਨੂੰ ਹੀ ਦੇ ਦੇ ਕੋਈ ਖਾਲੀ ਪੀਰੀਅਡ। ਤੇ ਮੈਨੂੰ ਲੱਗਦਾ ਜਿਹੜਾ ਸਮਾਜ ਦੇ ਵਿੱਚ ਸਭ ਤੋਂ ਚੰਗਾ ਵਰਗ, ਜਿਹੜਾ ਸਾਰਿਆਂ ਨੂੰ ਸੇਧ ਦੇਣ ਵਾਲਾ ਵਰਗ ਹੈ, ਉਹ ਅਧਿਆਪਕ ਵਰਗ ਹੀ ਹੈ। ਵੀ ਜੇ ਅਧਿਆਪਕ ਵਰਗ ਇਹ ਜਿਹੜੀ ਜ਼ਿੰਮੇਵਾਰੀ ਹੈ ਉਹ ਆਪਦੇ ਮੋਢਿਆਂ ਤੇ ਚੱਕ ਲਏ ਵੀ ਯਾਰ ਇਹ ਹੈ ਤਾਂ ਚੁਣੌਤੀ ਪੂਰੇ ਸਮਾਜ ਲਈ ਹੈ, ਇਹ ਅੱਜ ਤਾਂ ਬਾਹਰ ਹੁੰਦੀ ਹੈ, ਕੱਲ੍ਹ ਨੂੰ ਘਰਾਂ ਦੇ ਆਪਣੇ ਵਿੱਚ ਵੀ ਆਉਣੀ ਹੈ, ਆਲੇ ਦੁਆਲੇ ਵੀ ਆਉਣੀ ਹੈ। ਤੇ ਇੰਨੀਆਂ ਬੇਨਤੀਆਂ ਕਰਦਾ ਹੋਇਆ, ਕੋਈ ਸ਼ਬਦ ਮੇਰੇ ਤੋਂ ਮਾੜਾ ਕਿਹਾ ਗਿਆ ਹੋਵੇ, ਜਿਹੜਾ ਪੜ੍ਹੇ ਲਿਖੇ ਵਰਗ ਨੂੰ ਚੰਗਾ ਨਾ ਲੱਗਿਆ ਹੋਵੇ, ਉਹਦੇ ਲਈ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।